ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Puadh TV Punjab ਦਾ ਪ੍ਰੋਗਰਾਮ Khabaran Te Jhat। ਅੱਜ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬ ਸਰਕਾਰ ਦੇ ਵੱਲੋਂ ਖੇਤੀ ਮੰਡੀ ਨੀਤੀ ਦਾ ਜਿਹੜਾ ਖਰੜਾ ਸੀ ਉਹ ਰੱਦ ਕਰ ਦਿੱਤਾ ਗਿਆ ਤੇ ਕੇਂਦਰ ਨੂੰ ਵੀ ਭੇਜਿਆ ਗਿਆ ਪੱਤਰ ਦੇ ਵਿੱਚ ਉਹਦੇ ਉੱਤੇ ਦਰਜਨਾਂ ਸਵਾਲ ਖੜੇ ਕੀਤੇ ਨੇ। ਇਸ ਦੇ ਨਾਲ ਹੀ ਗੱਲਬਾਤ ਹੋਵੇਗੀ ਜਿਹੜੀ ਮਹਾਪੰਚਾਇਤ ਕਿਸਾਨਾਂ ਨੂੰ ਤਿੱਖੇ ਸੰਘਰਸ਼ ਦੇ ਲਈ ਤਿਆਰ ਰਹਿਣ ਦਾ ਸੱਦਾ ਦਿੱਤਾ ਗਿਆ, ਇਸ ਦੇ ਲਈ ਭਵਿੱਖ ਦੀ ਰਣਨੀਤੀ ਤਿਆਰ ਕਰਨ ਦੇ ਲਈ ਹੁਣ ਦਿੱਲੀ ਦੇ ਵਿੱਚ ਕੌਮੀ ਮੀਟਿੰਗ ਸੱਦੀ ਗਈ ਹੈ। ਇਹਦੇ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚਿੱਲਾ ਜੀ। ਚਿੱਲਾ ਸਾਹਿਬ, ਸਵਾਗਤ ਹੈ Puadh TV Punjab ਤੇ ਜੀ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਜੀ ਚਿੱਲਾ ਸਾਹਿਬ, ਕਿਵੇਂ ਦੇਖਦੇ ਹੋ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵੱਲੋਂ ਖੇਤੀ ਮੰਡੀ ਨੀਤੀ ਦਾ ਖਰੜਾ ਰੱਦ ਕਰ ਦਿੱਤਾ ਗਿਆ, ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ bhagwant mann ਨੇ ਪਹਿਲਾਂ ਹੀ ਕਹਿ ਦਿੱਤਾ ਸੀ।
ਮਨਦੀਪ ਜੀ, ਇਵੇਂ ਜਿਹੜੀ ਹੈਗੀ ਸੀ ਕੌਮੀ ਖੇਤੀ ਮੰਡੀ ਨੀਤੀ, ਸਰਕਾਰ ਕੋਲੇ ਕੋਈ ਨਹੀਂ ਸੀ ਚਾਰਾ ਇਸ ਦਾ ਖਰੜਾ ਰੱਦ ਕਰਨ ਤੋਂ ਬਿਨਾਂ, ਕਿਉਂਕਿ ਇੱਕ ਕਿਸਮ ਦੇ ਉਹੀ ਤਿੰਨ ਕਾਲੇ ਕਾਨੂੰਨ ਸੀ ਜਿਨ੍ਹਾਂ ਨੂੰ ਵਾਪਸ ਕਰਾਉਣ ਲਈ 2020 ਦੀ 26 ਨਵੰਬਰ ਤੋਂ ਲੈ ਕੇ 21 ਤੱਕ ਜਿਹੜਾ ਹੈਗਾ ਮੋਰਚਾ ਚੱਲਿਆ ਸੀ ਬਹੁਤ ਜ਼ਬਰਦਸਤ, 21 ਤੋਂ ਲੈ ਕੇ ਕਿ 22 ਤੱਕ ਹੀ ਚੱਲਿਆ ਸੀ।
ਜੀ
ਸਵਾ ਸਾਲ ਲਗਭਗ ਕਿਸਾਨ ਦਿੱਲੀ ਦੀਆਂ ਸਿੰਘੂ ਤੇ ਟਿੱਕਰੀ ਬਾਰਡਰ ਦੀਆਂ ਬਰੂਹਾਂ ਤੇ ਬੈਠੇ ਸੀ।
ਬਿਲਕੁਲ ਜੀ।
ਉਹੀ ਇੱਕ ਕਿਸਮ ਦੀ ਜਿਹੜੇ ਦੁਬਾਰਾ ਖਰੜਾ ਭੇਜਿਆ ਗਿਆ ਸੀ ਸਾਰੇ ਰਾਜਾਂ ਨੂੰ ਵੀ ਤੁਸੀਂ ਇਹਦੇ ਬਾਰੇ ਸਾਨੂੰ ਸੁਝਾਅ ਦਿਓ, ਸੁਝਾਅ ਮੰਗੇ ਗਏ ਸੀ।
ਜੀ
ਪੰਜਾਬ ਸਰਕਾਰ ਨੇ ਕੁਝ ਹਫ਼ਤਿਆਂ ਦੀ ਮੋਹਲਤ ਮੰਗੀ ਸੀ ਤੇ ਹੁਣ 10 ਜਨਵਰੀ ਦੀ ਡੇਟ ਸੀ ਜਿਹੜੀ ਉਹਨਾਂ ਨੇ ਦੇਣੇ ਸੀ ਆਪਣੇ ਸੁਝਾਅ ਖਰੜੇ ਦੇ ਉੱਤੇ।
ਜੀ
ਤੇ ਪੰਜਾਬ ਸਰਕਾਰ ਨੇ ਸੰਬੰਧਿਤ ਆੜ੍ਹਤੀਆਂ ਨਾਲ ਵੀ ਗੱਲ ਕੀਤੀ, ਸੈਲਰਾਂ ਵਾਲਿਆਂ ਨਾਲ ਵੀ ਕੀਤੀ, ਕਿਸਾਨ ਜਥੇਬੰਦੀਆਂ ਨਾਲ ਵੀ ਕੀਤੀ, ਮਜ਼ਦੂਰ ਜਥੇਬੰਦੀਆਂ ਨਾਲ ਵੀ ਕੀਤੀ, ਕਿਸਾਨ ਮਾਹਿਰਾਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਖੇਤੀ ਵਿਗਿਆਨੀਆਂ ਨਾਲ ਵੀ ਗੱਲ ਕੀਤੀ ਤੇ ਸਾਰਿਆਂ ਨੇ ਇੱਕ ਟੁੱਕ 'ਚ ਕਿਹਾ ਜੀ ਵੀ ਇਹ ਜਿਹੜੀ ਨਵੀਂ ਕੌਮੀ ਖੇਤੀ ਮੰਡੀ ਨੀਤੀ ਹੈ ਬਿਲਕੁਲ ਨੁਕਸਾਨਦੇਹ ਹੈ, ਖਾਸ ਕਰਕੇ ਪੰਜਾਬ ਲਈ ਤਾਂ ਬਹੁਤ ਜ਼ਿਆਦਾ ਨੁਕਸਾਨਦੇਹ ਹੈ, ਵੀ ਇਹਦੇ ਲਈ ਜਿਹੜਾ ਪਬਲਿਕ ਸੈਕਟਰ ਹੈ ਬਿਲਕੁਲ ਤਬਾਹ ਹੋ ਜਾਊਗਾ।
ਜੀ
ਇਸ ਕਰਕੇ ਹੁਣ ਜਿਹੜਾ ਇਹਨਾਂ ਨੇ ਭੇਜਿਆ ਪੱਤਰ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਵੀ ਭਾਈ ਅਸੀਂ ਇਹਨੂੰ ਮੁੱਢੋਂ ਰੱਦ ਕਰਦੇ ਹਾਂ। ਉਹਨਾਂ ਨੇ ਦਰਜਨਾਂ ਸਵਾਲ ਵੀ ਚੁੱਕੇ ਨੇ। ਉਹਨਾਂ ਨੇ ਕਿਹਾ ਵੀ ਪ੍ਰਾਈਵੇਟ ਮੰਡੀਆਂ ਦੀ ਜਿਹੜੀ ਤੁਸੀਂ ਸਥਾਪਨਾ ਕਰਨ ਨੂੰ ਫਿਰਦੇ ਹੋ, ਉਹਦੇ ਨਾਲ ਸਾਡੀਆਂ ਪਬਲਿਕ ਸੈਕਟਰ ਦੀਆਂ ਮੰਡੀਆਂ ਤਾਂ ਖਤਮ ਹੋ ਜਾਣਗੀਆਂ ਜਿਨ੍ਹਾਂ ਨੂੰ ਮੰਡੀ ਬੋਰਡ ਚਲਾ ਰਿਹਾ। ਪਹਿਲਾਂ ਪੰਜਾਬ ਵਿੱਚ ਤਾਂ ਕੋਈ ਦਿੱਕਤ ਹੈ ਹੀ ਨਹੀਂ, ਹਰੇਕ 5 ਤੋਂ 7 ਬਸ ਜ਼ੋਰ ਲਾ ਕੇ 10 ਕਿਲੋਮੀਟਰ ਤੱਕ ਕਿਸਾਨ ਨੂੰ ਆਪਣੀ ਫਸਲ ਵੇਚਣ ਜਾਣਾ ਪੈਂਦਾ, ਨਹੀਂ ਤਾਂ 10-12 ਕਿਲੋਮੀਟਰ ਦੇ ਇਰਦ ਗਿਰਦ ਸਾਡੇ ਕੋਲ ਜਿਹੜਾ ਹੈਗਾ ਮੰਡੀਆਂ ਨੇ। ਜੇ ਫਿਰ ਮੰਡੀਆਂ ਘੱਟ ਰਹਿ ਜਾਂਦੀਆਂ ਨੇ ਤਾਂ ਫਿਰ ਸੀਜ਼ਨ ਦੇ ਦਿਨਾਂ 'ਚ ਉਹ ਖਰੀਦ ਕੇਂਦਰ ਖੁੱਲ੍ਹ ਜਾਂਦੇ ਨੇ ਥਾਂ ਥਾਂ ਫੋਕਲ ਪੁਆਇੰਟਾਂ 'ਤੇ।
ਜੀ।
ਇਸੇ ਤਰ੍ਹਾਂ ਜਿਹੜਾ ਹੈਗਾ ਇਹਦੇ 'ਚ ਜਿਹੜੀ ਸਾਈਲੋਜ਼ ਨੇ, ਤੁਸੀਂ ਓਪਨ ਮਾਰਕੀਟ ਯਾਰਡ ਘੋਸ਼ਿਤ ਕਰੋਗੇ, ਉਹਦੇ ਨਾਲ ਫਿਰ ਇੱਕ ਕਿਸਮ ਦਾ ਪ੍ਰਾਈਵੇਟ ਕਰਨੇ ਹੋ ਜਾਊਗਾ। ਪਹਿਲਾਂ ਪਹਿਲਾਂ ਉਹ ਜ਼ਰੂਰ ਵੱਧ ਰੇਟ 'ਤੇ ਖਰੀਦਣਗੇ ਤੇ ਫਿਰ ਉਹਦੇ ਨਾਲ ਜਿਹੜੀ ਮਾਰਕੀਟ ਫੀਸ ਤੇ RDF ਜੇ ਕੋਈ ਮੰਡੀ 'ਚੋਂ ਖਰੀਦ ਕਰਦਾ ਹੈ ਤਾਂ 6% ਦੇਣੀ ਪੈਂਦੀ ਹੈ ਕਿਸੇ ਨੂੰ ਪ੍ਰਾਈਵੇਟ, ਜੇ ਕੋਈ ਏਜੰਸੀ ਖਰੀਦਦੀ ਹੈ ਫਸਲ, 3% ਮਾਰਕੀਟ ਫੀਸ ਤੇ 3% ਜਿਹੜੀ ਹੁੰਦੀ ਹੈ RDF ਹੁੰਦੀ ਹੈ, 6% ਤੇ ਫਿਰ ਇਸ ਦੇ ਬਾਵਜੂਦ ਸਫਾਈ, ਤਲਾਈ, ਸਵਾਈ ਉਹਦੇ ਪੈਸੇ ਅਲੱਗ ਤੋਂ ਦੇਣੇ ਪੈਂਦੇ ਨੇ।
ਜੀ ਹੂੰ
ਜਦੋਂ ਖੇਤ 'ਚੋਂ ਖਰੀਦੂਗਾ ਕੋਈ, ਜਦੋਂ ਜਿਵੇਂ ਕਹਿ ਰਹੇ ਨੇ ਵੀ ਸਾਇਲੋਜ਼ ਨੂੰ ਖੁੱਲ੍ਹ ਹੋਏਗੀ, ਖੇਤ ਚੋਂ ਖਰੀਦਣ ਦੀ, ਫਿਰ ਉਹਨਾਂ ਦੇ ਸਾਰੇ ਪੈਸੇ ਬਚ ਜਾਣਗੇ। ਇਹ ਸਿੱਧਾ ਸਿੱਧਾ ਸਰਕਾਰ ਨੂੰ ਨੁਕਸਾਨ ਹੋਏਗਾ ਇਹਦੇ ਨਾਲ।
ਜੀ
ਉਹ ਪਹਿਲਾਂ ਪਹਿਲਾਂ ਤਾਂ ਕਿਸਾਨ ਨੂੰ ਪੈਸੇ ਵੱਧ ਵੀ ਦੇ ਸਕਦੇ ਨੇ, ਕਿਉਂਕਿ ਉਹਨਾਂ ਨੂੰ ਪੈਸੇ ਬਚਤ ਹੋਣਗੇ, MRP ਤੋਂ ਵੱਧ ਰੇਟ ਦੇ ਦੇਣਗੇ ਕਿਸਾਨ ਨੂੰ। ਪਰ 2-4 ਸਾਲਾਂ ਬਾਅਦ ਜਦੋਂ ਮੰਡੀ 'ਚ ਕੋਈ ਜਾਊਗਾ ਨਹੀਂ, ਸਰਕਾਰੀ 'ਚ ਮੰਡੀ ਫੇਲ ਹੋ ਜਾਊਗੀ, ਮੰਡੀ ਬੰਦ ਹੋ ਜਾਊਗੀ, ਫਿਰ ਉਹ ਆਪਣੀ ਮਰਜ਼ੀ ਕਰਨਗੇ।
ਬਿਲਕੁਲ।
ਇਸ ਕਰਕੇ ਉਹਦੇ 'ਤੇ ਵੀ ਕਿੰਤੂ ਕੀਤਾ। ਇਸੇ ਤਰ੍ਹਾਂ ਇਹਨਾਂ ਨੇ ਕਿਹਾ ਵੀ ਜਿਹੜੇ ਆੜ੍ਹਤੀਆਂ ਨੂੰ ਕਮਿਸ਼ਨ ਦਿੱਤਾ ਜਾਂਦਾ ਹੈ, ਉਹਦੇ 'ਤੇ ਵੀ ਜਿਹੜੀ ਹੈਗੀ ਹੈ ਇਸ ਨਵੀਂ ਨੀਤੀ ਨਾਲ ਲਗਭਗ ਕੱਟ ਲੱਗੇਗਾ। ਤੇ ਜਿਹੜੇ ਹੈਗੇ ਨੇ ਪ੍ਰਾਈਵੇਟ ਇੱਕ ਕਿਸਮ ਦੇ ਜਿਹੜੇ ਕਾਰਪੋਰੇਟ ਘਰਾਣੇ ਨੇ, ਖੇਤੀ ਸਿੱਧੀ ਸਿੱਧੀ ਉਹਨਾਂ ਦੇ ਜਿਹੜੀ ਹੈਗੀ ਹੈ ਹੱਥ ਥੱਲੇ ਆ ਜਾਊਗੀ।
ਹੂੰ
ਸੋ ਇਹ ਜਿਹੜਾ ਇਹ ਇੱਕ ਕਿਸਮ ਦਾ bhagwant mann ਨੇ ਵੀ ਕਿਹਾ ਸੀ ਵੀ ਇਹ ਤਾਂ ਜਿਹੜੇ ਪਿਛਲੇ ਦਰਵਾਜ਼ਿਓਂ ਜਿਹੜੀ ਨਵੀਂ ਨੀਤੀ ਹੈ ਉਹੀ ਹੈ ਵੀ ਜਿਹੜੇ ਤਿੰਨ ਕਾਲੇ ਕਾਨੂੰਨ ਸੀ।
ਹੂੰ
ਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਕਹਿ ਚੁੱਕੇ ਨੇ, ਕਿਸਾਨ ਜਥੇਬੰਦੀਆਂ ਜਿਹੜੀਆਂ ਬਾਕੀ ਜਿੰਨੀਆਂ ਵੀ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਪੰਜਾਬ ਸਰਕਾਰ ਨੇ, ਸਾਰੀਆਂ ਨੇ ਇਸ ਨੀਤੀ ਨੂੰ ਮੁੱਢੋਂ ਰੱਦ ਕੀਤਾ ਸੀ ਕਿ ਬਿਲਕੁਲ ਪੰਜਾਬ ਲਈ ਵਾਜਬ ਨਹੀਂ ਹੈਗੀ, ਨਾ ਕਿਸਾਨੀ ਲਈ ਵਾਜਬ ਹੈ, ਨਾ ਪੰਜਾਬ ਲਈ ਵਾਜਬ ਹੈ, ਨਾ ਖੇਤੀ ਲਈ ਵਾਜਬ ਹੈ, ਨਾ ਖੇਤਾਂ ਲਈ ਵਾਜਬ ਹੈ ਜਿਹੜੀ ਨਵੀਂ ਕੌਮੀ ਖੇਤੀ ਮੰਡੀ ਨੀਤੀ।
ਹੂੰ
ਇਸ ਕਰਕੇ ਹੁਣ ਉਹਨਾਂ ਨੇ ਜਵਾਬ ਦੇ ਦਿੱਤਾ ਵੀ ਭਾਈ ਅਸੀਂ ਨਹੀਂ ਲਾਗੂ ਕਰਨੀ ਇਹਨੂੰ, ਤੇ ਅਸੀਂ ਆਪਣੇ ਵੱਲੋਂ ਇਹਨੂੰ ਮੁੱਢੋਂ ਰੱਦ ਕਰਦੇ ਹਾਂ।
ਜੀ ਜੀ
ਸੋ ਇਹ ਤਾਂ ਉਹਨਾਂ ਨੇ ਇੱਕ ਕਿਸਮ ਦੀ ਰੱਦ ਦਿੱਤੀ ਹੈ ਜੀ। ਇਹ ਜ਼ਰੂਰੀ ਸੀ ਬਹੁਤ। ਪੰਜਾਬ ਸਰਕਾਰ ਦਾ ਜਿਹੜਾ ਇਹ ਸਟੈਂਡ ਹੈ ਇਸ ਵੇਲੇ ਬਿਲਕੁਲ ਠੀਕ ਸੀ ਇਸ ਮਾਮਲੇ ਨੂੰ ਲੈ ਕੇ। ਉਹਨਾਂ ਨੇ ਜਿਹੜੀ ਨੀਤੀ ਰੱਦ ਕੀਤੀ ਹੈ, ਹਾਲਾਂਕਿ ਸਾਰੇ ਦੇਸ਼ ਦੇ ਰਾਜਾਂ ਚੋਂ ਮੰਗੇ ਗਏ ਨੇ ਇਹ ਜਿਹੜੇ ਸੁਝਾਅ। ਹੋ ਸਕਦਾ ਕਿਉਂਕਿ ਦੇਸ਼ ਦੇ ਬਹੁਗਿਣਤੀ ਰਾਜਾਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਨੇ, ਤੇ ਖਾਸ ਕਰਕੇ ਪੰਜਾਬ, ਹਰਿਆਣਾ ਤੇ ਯੂਪੀ ਦਾ ਜਿਹੜਾ ਪੱਛਮੀ ਖੇਤਰ ਹੈ ਉਹਨੂੰ ਛੱਡ ਕੇ ਬਾਕੀ ਕਿਸੇ ਥਾਂ ਤੇ ਜਿਹੜੀ MRP ਰਾਹੀਂ ਸਰਕਾਰੀ ਖਰੀਦ ਨਹੀਂ ਹੁੰਦੀ ਕਿਸੇ ਜਿਣਸ ਦੀ।
ਜੀ ਜੀ
ਬਾਕੀਆਂ ਸਾਰੀਆਂ ਥਾਵਾਂ ਤੇ ਤਾਂ ਪਹਿਲਾਂ ਵੀ ਪ੍ਰਾਈਵੇਟ ਲੋਕ ਜਿਹੜੇ ਹੈਗੇ ਨੇ ਕਾਰਪੋਰੇਟ ਘਰਾਣੇ ਜਾਂ ਪ੍ਰਾਈਵੇਟ ਵਪਾਰੀ ਖਰੀਦ ਕਰਦੇ ਨੇ ਜਿਣਸ ਦੀ, ਜੇ ਭਾਵੇਂ ਉਹ ਜਿਹੜਾ ਮਰਜ਼ੀ ਰੇਟ ਲਾਣ, ਤੇ ਖੇਤਾਂ 'ਚੋਂ ਹੀ ਚੁੱਕ ਕੇ ਲੈ ਕੇ ਜਾਂਦੇ ਨੇ ਉਹ।
ਬਿਲਕੁਲ।
ਇਸ ਕਰਕੇ ਬਾਕੀ ਸਟੇਟਾਂ ਵਾਲੇ ਸ਼ਾਇਦ ਇਹਨੂੰ ਪ੍ਰਵਾਨ ਕਰ ਲੈਣ, ਤੇ ਹੋ ਸਕਦਾ ਇਹ ਵੀ ਹੈ ਕਿ ਜਿਹੜੀ ਨਵੀਂ ਇਹ ਨੀਤੀ ਹੈ ਫਿਰ ਜਦੋਂ ਬਹੁਗਿਣਤੀ ਰਾਜ ਪ੍ਰਵਾਨ ਕਰ ਲੈਣਗੇ ਲਾਗੂ ਵੀ ਨਾ ਹੋ ਜਾਵੇ। ਇਸੇ ਕਰਕੇ ਤਾਂ ਕੱਲ੍ਹ ਕਿਹਾ ਨਾ ਉਹਨਾਂ ਨੇ ਜਿਹੜੀ ਮਹਾਪੰਚਾਇਤ ਮੋਗੇ 'ਚ ਹੋਈ ਸੀ ਕਿ ਇਸ ਦੇ ਸੰਬੰਧ 'ਚ ਬਹੁਤ ਜ਼ਰੂਰੀ ਹੈ ਜਿਹੜੀ ਨਵੀਂ ਕੌਮੀ ਖੇਤੀ ਮੰਡੀ ਨੀਤੀ ਹੈ ਇਹਦੇ ਵਿਰੁੱਧ ਬਹੁਤ ਜਲਦੀ ਤੋਂ ਜਲਦੀ ਇਹਦੇ 'ਚ ਲਾਮਬੰਦੀ ਪੈਦਾ ਕਰਨੀ ਪਊਗੀ ਆਪਾਂ ਨੂੰ ਸਾਰੀ।
ਹੂੰ ਜੀ ਹੂੰ ਬਿਲਕੁਲ।
ਤੇ ਉਹਨਾਂ ਨੇ ਮੰਗ ਵੀ ਕੀਤੀ ਹੈ ਕੱਲ੍ਹ ਕਿ ਤੁਸੀਂ ਠੀਕ ਹੈ ਪੰਜਾਬ ਸਰਕਾਰ ਨੇ ਰੱਦ ਕਰਤਿਆ ਖਰੜਾ, ਪਰ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਕੱਲ੍ਹ ਮੋਗੇ ਮਹਾਪੰਚਾਇਤ ਹੋਈ ਸੀ, ਉਹਨਾਂ ਨੇ ਮੰਗ ਕੀਤੀ ਹੈ ਕਿ ਵਿਧਾਨ ਸਭਾ 'ਚ ਵੀ ਮਤਾ ਪਾਸ ਕਰੋ ਇਸ ਦੇ ਵਿਰੋਧ 'ਚ। ਤੇ ਹੋ ਸਕਦਾ ਕਿਉਂਕਿ ਵਿਧਾਨ ਸਭਾ ਦਾ ਅਗਲੇ ਦਿਨਾਂ 'ਚ ਸੈਸ਼ਨ ਸ਼ੁਰੂ ਹੋਣਾ ਹੈ, ਤੇ ਜਦੋਂ ਸੈਸ਼ਨ ਸ਼ੁਰੂ ਹੋਏਗਾ ਉਦੋਂ ਇਹ ਮਤਾ ਪਾਸ ਹੋ ਜਾਵੇ ਮਨਦੀਪ ਜੀ ਉੱਥੇ ਵੀ ਜਿਹੜਾ ਹੈਗਾ।
ਬਿਲਕੁਲ। ਜੀ
ਇਸ ਕਰਕੇ ਪੰਜਾਬ ਤਾਂ ਇਹਨੂੰ ਮੂਲੋਂ ਰੱਦ ਕਰ ਰਿਹਾ ਹੈ, ਤੇ ਭਾਰਤੀ ਜਨਤਾ ਪਾਰਟੀ ਜਿਹੜੀ ਪੰਜਾਬ ਇਕਾਈ ਹੈ, ਮੈਨੂੰ ਲੱਗਦਾ ਉਹਨਾਂ ਨੂੰ ਵੀ ਹੁਣ ਇਸ ਮਾਮਲੇ 'ਚ ਵਧੀਆ ਰੋਲ ਨਿਭਾਉਣਾ ਚਾਹੀਦਾ, ਤੇ ਉਹ ਦੱਸਣ ਜਾ ਕੇ ਪੰਜਾਬ ਕੇਂਦਰ ਦੀ ਸਰਕਾਰ ਨੂੰ ਕਿ ਭਾਈ ਇਹ ਜਿਹੜੀਆਂ ਨਵੀਆਂ ਤੁਸੀਂ ਨੀਤੀਆਂ ਬਣਾ ਰਹੇ ਹੋ ਇਹ ਨਹੀਂ ਇੱਥੇ ਵਾਰਾ ਖਾ ਰਹੀਆਂ। ਨੰਬਰ 2, ਇੱਕ ਗੱਲ ਇਹ ਵੀ ਹੈਗੀ ਮਨਦੀਪ ਜੀ, ਕਿ ਜਿਹੜੀਆਂ ਨੀਤੀਆਂ ਇਹ ਲੋਕ ਬਣਾਉਂਦੇ ਨੇ, ਘੜਦੇ ਨੇ, ਸਾਰੇ ਏਅਰ ਕੰਡੀਸ਼ਨ ਕਮਰਿਆਂ 'ਚ ਬੈਠ ਕੇ ਬਣਦੀਆਂ ਨੇ ਸਾਰੀਆਂ ਨੀਤੀਆਂ, ਤੇ ਉਹਨਾਂ ਨੂੰ ਖੇਤੀ ਬਾਰੇ ਨਾ ਕੁਝ ਪਤਾ ਹੁੰਦਾ ਹੈ ਵੀ ਖੇਤੀ ਕਿਵੇਂ ਹੁੰਦੀ ਹੈ ਤੇ ਕਿਸਾਨ ਕਿਵੇਂ ਆਪਣੇ ਖੇਤਾਂ 'ਚ ਕੀ ਜਿਣਸ ਪੈਦਾ ਕਰਦਾ, ਉਹਨਾਂ ਨੂੰ ਗਰਾਊਂਡ ਲੈਵਲ ਦੀ ਕੋਈ ਜਾਣਕਾਰੀ ਨਹੀਂ ਹੁੰਦੀ।
ਬਿਲਕੁਲ ਜੀ,
ਕਾਰਪੋਰੇਟ ਘਰਾਣੇ ਜਿਵੇਂ ਚਾਹੁੰਦੇ ਨੇ, ਕਿਉਂਕਿ ਜਦੋਂ ਕਰੋਨਾ ਹੋਇਆ ਨਾ ਜੀ ਪਿਛਲੇ ਦਿਨਾਂ 'ਚ, ਸਭ ਨੇ ਦੇਖਿਆ ਵੀ ਹਰੇਕ ਚੀਜ਼ ਤੋਂ ਬਿਨਾਂ ਸਰ ਗਿਆ ਸੀ ਲੋਕਾਂ ਨੂੰ, ਲੋਕਾਂ ਨੂੰ ਕਾਰਾਂ 'ਚ ਘੁੰਮਣ ਤੋਂ ਬਿਨਾਂ ਵੀ ਸਰ ਗਿਆ ਸੀ, ਲੋਕਾਂ ਨੂੰ ਖਰੀਦਦਾਰੀਆਂ ਕਰਨ ਤੋਂ ਬਿਨਾਂ ਵੀ ਬਾਜ਼ਾਰਾਂ 'ਚ ਸਰ ਗਿਆ ਸੀ, ਪਰ ਇੱਕ ਰੋਟੀ ਸੀ ਉਸ ਤੋਂ ਬਿਨਾਂ ਤਾਂ ਨਹੀਂ ਸਰ ਰਿਹਾ ਸੀ ਨਾ ਕਿਸੇ ਨੂੰ। ਇਸ ਕਰਕੇ ਹੁਣ ਉਦੋਂ ਦੀ ਸਾਰੇ ਜਿਹੜੇ ਕਾਰਪੋਰੇਟ ਨੇ ਉਹਨਾਂ ਦੀ ਅੱਖ ਖੇਤੀਬਾੜੀ ਤੇ ਹੋਰ ਜ਼ਿਆਦਾ ਹੋ ਗਈ ਵੀ ਇਹ ਖੇਤੀਬਾੜੀ ਜਿਹੜੀ ਹੈਗਾ, ਖੇਤੀ ਸੈਕਟਰ, ਇਸ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ, ਕਿ ਇਹ ਬਹੁਤ ਜ਼ਰੂਰੀ ਹੈ, ਸਭ ਤੋਂ ਅਹਿਮ ਹੈ, ਕਿਉਂਕਿ ਖਾਣੇ ਤੋਂ ਬਿਨਾਂ ਕੋਈ ਵਿਅਕਤੀ ਨਹੀਂ ਜਿਉਂਦਾ ਰਹਿ ਸਕਦਾ।
ਬਿਲਕੁਲ। ਹੂੰ।
ਇਸ ਕਰਕੇ ਹੁਣ ਜ਼ਿਆਦਾ ਤਵੱਜੋ ਦਿੰਦੇ ਨੇ ਤੇ ਇਹ ਕਾਰਪੋਰੇਟ ਬਿੱਲ ਜਿਹੜੇ ਡਰਾਫਟਿੰਗ ਹੁੰਦੀ ਹੈ, ਇਹ ਬੇਸਿਕਲੀ ਕਾਰਪੋਰੇਟ ਘਰਾਣੇ ਤਿਆਰ ਕਰਦੇ ਨੇ, ਕਿਉਂਕਿ ਕਾਰਪੋਰੇਟ ਹੀ ਨੇ ਜਿਹੜੇ ਸਰਕਾਰਾਂ ਬਣਾਉਣ ਲਈ ਬਹੁਤ ਵੱਡੇ ਵੱਡੇ ਫੰਡ ਦਿੰਦੇ ਨੇ, ਸਰਕਾਰਾਂ ਬਣਾਉਂਦੇ ਨੇ ਇਹ ਲੋਕ। ਤੇ ਫਿਰ ਜਦੋਂ ਸਰਕਾਰਾਂ ਬਣਾਉਂਦੇ ਨੇ, ਫਿਰ ਜਿਹੜੇ ਫੰਡ ਦਿੱਤੇ ਹੁੰਦੇ ਨੇ ਇਹਨਾਂ ਨੇ ਚੋਣ ਫੰਡ, ਉਹਨਾਂ ਨੂੰ ਫਿਰ ਉਹ ਕਈ ਗੁਣਾ ਵਧਾਉਣ ਲਈ ਆਪਣਾ ਜਿਹੜਾ ਮੁਨਾਫਾ ਹੁੰਦਾ, ਫਿਰ ਇਹੋ ਜਿਹੇ ਬਿੱਲ ਲੈ ਕੇ ਆਉਂਦੇ ਨੇ ਉਹ ਤੇ ਸਰਕਾਰਾਂ ਨੂੰ ਦੇ ਦਿੰਦੇ ਨੇ, ਤੇ ਸਰਕਾਰਾਂ ਦੇ ਜਿਹੜੇ ਅਧਿਕਾਰੀ ਹੁੰਦੇ ਨੇ ਉਹਨਾਂ ਨੂੰ ਮਾੜਾ ਮੋਟਾ ਪੜ੍ਹ ਕੇ ਤੇ ਡਰਾਫਟਿੰਗ ਕਰਕੇ ਅੱਗੇ ਕੈਬਨਿਟ 'ਚ ਜਾਂ ਫਿਰ ਲੋਕ ਸਭਾ ਜਿਹੜੇ ਰਾਜ ਸਭਾ 'ਚ ਭੇਜ ਦਿੰਦੇ ਨੇ। ਇਸ ਕਰਕੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੁੰਦੀ। ਤੇ ਜਦੋਂ ਕਿਸਾਨ ਕਹਿ ਰਿਹਾ ਭਾਈ ਸਾਡੇ ਲਈ ਇਹ ਨੀਤੀ ਨਹੀਂ ਵਧੀਆ, ਅਸੀਂ ਇਹ ਨੀਤੀ ਨਹੀਂ ਮੰਨਦੇ। ਦੇਖੋ ਮਨਦੀਪ ਜੀ, ਇਵੇਂ ਹੈ ਕਿ ਦੇਸ਼ ਨੂੰ ਆਜ਼ਾਦ ਹੋਇਆਂ 77 ਸਾਲ ਹੋ ਗਏ, 77 ਸਾਲ ਤੋਂ ਉੱਪਰੋਂ ਨੀਤੀਆਂ ਬਣਦੀਆਂ ਆ ਰਹੀਆਂ ਨੇ, ਤੇ 77 ਸਾਲ 'ਚ ਜਿਹੜਾ ਸਾਡਾ ਦੇਸ਼ ਹੈ ਖੇਤੀ ਪ੍ਰਧਾਨ ਦੇਸ਼ ਹੈ, ਸਾਡੀ ਆਰਥਿਕਤਾ ਜਿਹੜੀ ਖੇਤੀਬਾੜੀ ਤੇ ਨਿਰਭਰ ਕਰਦੀ ਹੈ, ਪੰਜਾਬ ਦੀ ਤਾਂ ਜ਼ਿਆਦਾ ਹੀ ਕਰਦੀ ਹੈ।
ਬਿਲਕੁਲ। ਹੂੰ।
ਤੇ ਜੇਕਰ ਉੱਪਰੋਂ ਬਣਾਈਆਂ ਨੀਤੀਆਂ ਨਾਲ 77 ਸਾਲਾਂ 'ਚ ਕਿਸਾਨ ਥੱਲੇ ਨੂੰ ਜਾ ਰਿਹਾ ਹੈ, ਕਿਸਾਨੀ ਜਿਹੜੀ ਖੇਤੀ ਹੈ ਘਾਟੇ ਦਾ ਵਣਜ ਬਣਦੀ ਜਾ ਰਹੀ ਹੈ, ਕਿਸਾਨ ਲਗਾਤਾਰ ਖੁਦਕਸ਼ੀਆਂ ਦੇ ਰਾਹ ਤੁਰਿਆ ਹੋਇਆ ਹੈ, ਤੇ ਫਿਰ ਜੇ 77 ਸਾਲਾਂ 'ਚ ਜਿਹੜੇ ਉੱਪਰ ਤੋਂ ਨੀਤੀਆਂ ਬਣਦੀਆਂ ਨੇ ਉਹਨਾਂ ਨਾਲ ਖੇਤੀ ਕੋਈ ਮੁਨਾਫੇ ਦਾ ਧੰਦਾ ਨਹੀਂ ਬਣ ਸਕੀ, ਤਾਂ ਫਿਰ ਕੀ ਸਰਕਾਰਾਂ ਨੂੰ ਇਹ ਨਹੀਂ ਚਾਹੀਦਾ ਕਿ ਹੁਣ ਉਹ ਕਿਸਾਨਾਂ ਦੀ ਗੱਲ ਹੀ ਸੁਣ ਲੈਣ, ਕਿ ਜਿਵੇਂ ਕਿਸਾਨ ਕਹਿੰਦੇ ਨੇ ਕਿ ਭਾਈ ਸਾਡੀ ਮੰਨ ਲਓ, ਅਸੀਂ ਜ਼ਮੀਨੀ ਪੱਧਰ ਤੇ ਕੰਮ ਕਰਦੇ ਹਾਂ, ਸਾਨੂੰ ਪਤਾ ਹੈ ਕਿ ਕਿਵੇਂ ਫਸਲਾਂ ਪੈਦਾ ਹੁੰਦੀਆਂ ਨੇ, ਕਿਵੇਂ ਉਪਜ 'ਚ ਵਾਧਾ ਹੁੰਦਾ, ਕਿਵੇਂ ਖੇਤੀ ਮੁਨਾਫੇ ਦਾ ਧੰਦਾ ਬਣ ਸਕਦੀ ਹੈ। ਜਦੋਂ ਜਿਹੜਾ ਬੰਦਾ, ਜਿਹੜਾ ਵਿਅਕਤੀ ਕੋਈ ਕੰਮ ਕਰਦਾ ਹੈ ਉਸਦੀ ਗੱਲ ਸੁਣਨੀ ਨਹੀਂ ਤੇ ਫਿਰ ਉੱਪਰੋਂ ਨੀਤੀਆਂ ਥੋਪ ਦੇਣੀਆਂ, ਇਹਦੇ ਨਾਲ ਪਹਿਲਾਂ ਵੀ ਨੁਕਸਾਨ ਹੋਇਆ ਤੇ ਫਿਰ ਦੁਬਾਰਾ ਕਿਸਾਨ ਤਿਆਰ ਨੇ, ਸੰਯੁਕਤ ਕਿਸਾਨ ਮੋਰਚੇ ਵਾਲੇ, ਫਿਰ ਕੋਈ ਨਵਾਂ ਮੋਰਚਾ ਲੱਗੇਗਾ ਇਹਨਾਂ ਨਵੀਂ ਨੀਤੀ ਦੇ ਵਿਰੋਧ 'ਚ। ਇਸ ਕਰਕੇ ਕੇਂਦਰ ਸਰਕਾਰ ਨੂੰ ਚਾਹੀਦਾ, ਪਹਿਲਾਂ ਕਿਹਾ ਸੀ ਨਾ ਪ੍ਰਧਾਨ ਮੰਤਰੀ ਨੇ ਕਿ ਮੁਝਸੇ ਗਲਤੀ ਹੋਈ ਹੈ, ਜਦੋਂ ਉਹਨਾਂ ਨੇ ਵਾਪਸ ਲਏ ਸੀ ਕਾਲੇ ਕਾਨੂੰਨ, ਉਦੋਂ ਗਲਤੀ ਮੰਨੀ ਸੀ, ਤੇ ਹੁਣ ਦੁਬਾਰਾ ਕਿਉਂ ਭਾਈ ਗਲਤੀ ਕਰ ਰਿਹਾ ਉਹੀ ਦੁਬਾਰਾ ਫੇਰ?
ਜੀ
ਮੈਨੂੰ ਨਹੀਂ ਲੱਗਦਾ ਕਿ ਕੋਈ ਲੋੜ ਹੈ ਇਹਨਾਂ ਨੀਤੀਆਂ ਦੀ। ਤੇ ਕਿਸਾਨਾਂ ਨੂੰ ਪੁੱਛ ਕੇ, ਜੋ ਕਿਸਾਨ ਕਹਿ ਰਿਹਾ ਹੈ ਵੀ ਲਿਓ ਅਸੀਂ ਦੱਸਦੇ ਹਾਂ ਤੁਹਾਨੂੰ ਕਿਵੇਂ ਖੇਤੀ ਮੁਨਾਫੇ ਦਾ ਧੰਦਾ ਬਣਦੀ ਹੈ। ਸਰਕਾਰਾਂ ਇਹੀ ਕਹਿ ਰਹੀਆਂ ਨਾ ਕਿ ਖੇਤੀ ਨੂੰ ਮੁਨਾਫੇ ਦਾ ਧੰਦਾ ਬਣਾਉਣਾ, ਕਿਸਾਨਾਂ ਦੀ ਆਮਦਨ ਦੁੱਗਣੀ ਕਰਨੀ, ਤੇ ਜਿਹੜਾ ਕਰ ਰਿਹਾ ਕੰਮ, ਜੇ ਉਹ ਕਹਿ ਰਿਹਾ ਕਿ ਸਾਥੋਂ ਪੁੱਛ ਲਓ ਭਾਈ ਕਿਵੇਂ ਮੁਨਾਫੇ ਦਾ ਧੰਦਾ ਬਣ ਜੂਗੀ, ਸਾਥੋਂ ਪੁੱਛ ਲਓ ਕਿਵੇਂ ਕਿਸਾਨ ਦੀ ਆਮਦਨ ਵਧੂਗੀ, ਉਹਨਾਂ ਤੋਂ ਕਹਿੰਦੇ ਪੁੱਛਣਾ ਨਹੀਂ।
ਬਿਲਕੁਲ। ਜੀ। ਬਿਲਕੁਲ।
ਜਿਣਸ ਦੇ ਭਾਅ ਲਗਾਤਾਰ ਬਹੁਤ ਘੱਟ ਵਧਾਏ ਜਾਂਦੇ ਨੇ, ਉਹਦੇ ਮੁਕਾਬਲੇ ਖਾਦਾਂ ਦੇ, ਬੀਜਾਂ ਦੇ, ਦਵਾਈਆਂ ਜਿਹੜੀਆਂ ਲੋੜ ਪੈਂਦੀ ਹੈ ਕਿਸਾਨਾਂ ਨੂੰ ਆਪਣੇ ਫਸਲਾਂ ਲਈ, ਚਾਹੇ ਉਹ ਕੀਟਨਾਸ਼ਕ ਹੋਣ ਚਾਹੇ ਨਦੀਨਨਾਸ਼ਕ ਹੋਣ, ਉਹਨਾਂ ਦੇ ਭਾਅ ਕਿੱਥੇ ਤੋਂ ਕਿੱਥੇ ਪਹੁੰਚ ਚੁੱਕੇ ਨੇ।
ਜੀ।
ਤੇ ਜਿਹੜੀਆਂ ਦੂਜੀਆਂ ਵਸਤਾਂ ਨੇ ਖੇਤੀਬਾੜੀ ਦੇ ਲਾਗਤ ਜਾਂ ਮਸ਼ੀਨਰੀ ਦੇ ਭਾਅ ਕਿੱਥੇ ਪਹੁੰਚ ਗਏ ਨੇ।
ਬਿਲਕੁਲ।
ਕਿਸੇ ਵੇਲੇ ਇੱਕ ਕੁਇੰਟਲ ਕਣਕ ਦਾ ਇੱਕ ਤੋਲੇ ਸੋਨਾ ਆਉਂਦਾ ਸੀ, ਅੱਜ ਕਿੰਨੇ ਕੁਇੰਟਲ ਕਣਕ ਦਾ ਕਿੰਨਾ ਸੋਨਾ ਆਉਂਦਾ ਹੁਣ ਤੁਸੀਂ ਦੇਖ ਲਓ।
ਬਿਲਕੁਲ।
ਇਸ ਕਰਕੇ ਜਿਹੜੇ ਜਿਣਸ ਦਾ ਭਾਅ ਹੈ ਬਹੁਤ ਘੱਟ ਹੈ, ਇਸੇ ਕਰਕੇ ਖੇਤੀ ਜਿਹੜੀ ਹੈ ਮੁਨਾਫੇ ਦਾ ਧੰਦਾ ਨਹੀਂ ਬਣ ਰਹੀ। ਸੋ ਜ਼ਰੂਰ ਚਾਹੀਦਾ ਸਰਕਾਰਾਂ ਨੂੰ ਕਿ ਜੋ ਕਿਸਾਨ ਕਹਿ ਰਿਹਾ ਹੈ, ਜੋ ਦੇਸ਼ ਦਾ ਅੰਨਦਾਤਾ ਕਹਿ ਰਿਹਾ ਹੈ, ਉਹਨਾਂ ਦੀ ਗੱਲ ਸੁਣੀ ਜਾਵੇ, ਆਪਣੀ ਕਿਸਾਨਾਂ ਤੇ ਆਪਣੀ ਗੱਲ ਨਾ ਥੋਪੀ ਜਾਵੇ।
ਜੀ।
ਤੇ ਨਵੀਂ ਕੌਮੀ ਜਿਹੜੀ ਖੇਤੀ ਨੀਤੀ ਹੈ ਇਹ ਕਿਸੇ ਲਈ ਵਾਜਬ ਨਹੀਂ ਹੈ, ਨਾ ਕਿਸਾਨ ਲਈ, ਨਾ ਮਜ਼ਦੂਰ ਲਈ, ਨਾ ਆੜ੍ਹਤੀ ਲਈ, ਨਾ ਸੈਲਰ ਵਾਲੇ ਲਈ।
ਬਿਲਕੁਲ।
ਜੇ ਸਾਰੀਆਂ ਧਿਰਾਂ, ਜੇ ਕਿਸਾਨ ਮਰ ਗਿਆ ਤਾਂ ਬਾਜ਼ਾਰ ਵੀ ਨਾਲੇ ਮਰ ਜਾਂਦਾ। ਜੇ ਕਿਸਾਨ ਦੀ ਜੇਬ 'ਚ ਪੈਸੇ ਹੈ ਤਾਂ ਹੀ ਦੁਕਾਨ ਤੋਂ ਕੋਈ ਸਮਾਨ ਖਰੀਦਦਾ ਹੈ। ਜੇ ਕਿਸਾਨ ਦੇ ਜੇਬ 'ਚ ਪੈਸੇ ਨਹੀਂ ਤਾਂ ਬਾਜ਼ਾਰ ਵੀ ਸੁੰਨਾ ਤੇ ਖਾਲੀ ਰਹਿੰਦਾ।
ਜੀ।
ਇਸ ਕਰਕੇ ਜ਼ਰੂਰ ਕੇਂਦਰ ਸਰਕਾਰ ਨੂੰ ਕੰਧ 'ਤੇ ਲਿਖਿਆ ਪੜ੍ਹਨਾ ਚਾਹੀਦਾ ਹੈ ਕਿ ਜਿਹੜੀ ਨਵੀਂ ਨੀਤੀ ਹੈ ਬੇਹੱਦ ਮਾੜੀ ਹੈ, ਇਹਦੇ ਵੱਲ ਕੋਈ ਤਵੱਜੋ ਦੇਣ ਦੀ ਥਾਂ ਜੋ ਪੰਜਾਬ ਸਰਕਾਰ ਨੇ ਜਿਹੜੇ ਸੁਝਾਅ ਦਿੱਤੇ ਨੇ ਉਹਨਾਂ ਨੂੰ ਜ਼ਰੂਰ ਇਹਦੇ 'ਚ ਸ਼ਾਮਲ ਕਰਕੇ ਜੇ ਕੋਈ ਬਣਾਉਣੀ ਵੀ ਹੈ ਤਾਂ ਸੁਝਾਆਂ 'ਤੇ ਜ਼ਰੂਰ ਗੌਰ ਕਰਨੀ ਚਾਹੀਦੀ।
ਜੀ, ਕਿਉਂਕਿ ਚੀਲਾ ਸਾਹਿਬ, ਜਿਸ ਤਰ੍ਹਾਂ ਹੁਣ ਕਿਸਾਨਾਂ ਦੇ ਵੱਲੋਂ ਕੱਲ੍ਹ ਮਹਾਂਪੰਚਾਇਤ ਦੇ ਵਿੱਚ ਭਵਿੱਖ ਦੀ ਰਣਨੀਤੀ ਤਿਆਰ ਕਰਨ ਦੇ ਲਈ ਵੀ 24-25 ਜਨਵਰੀ ਨੂੰ ਦਿੱਲੀ ਦੇ ਵਿੱਚ ਇੱਕ ਮੀਟਿੰਗ ਸੱਦੀ ਗਈ ਹੈ ਤੇ ਅੱਜ SKM ਤੇ SKM ਗੈਰ ਸਿਆਸੀ ਦੇ ਵਿਚਾਲੇ ਜਿਹੜੀ ਏਕਤਾ ਦੇ ਅਸਾਰ ਹੋਣ ਦੀ ਗੱਲ ਜਿਹੜੀ ਬੀਤੇ ਦਿਨ ਸਾਹਮਣੇ ਆਈ ਸੀ, ਹੋ ਸਕਦਾ ਅੱਜ ਇਕੱਠੇ ਹੋ ਸਕੇ ਇੱਕ ਮੰਚ ਦੇ ਉੱਤੇ। ਕੀ ਲੱਗਦਾ ਜੀ ਇਹਦੇ ਬਾਰੇ?
ਮਨਦੀਪ ਜੀ ਦੇਖੋ, ਕਿਸਾਨਾਂ ਦੀ ਏਕਤਾ ਤੋਂ ਬਿਨਾਂ ਕੋਈ ਗੁਜ਼ਾਰਾ ਹੈ ਹੀ ਨਹੀਂ।
ਬਿਲਕੁਲ।
ਜਦੋਂ ਤੱਕ ਕਿਸਾਨ ਇਕੱਠਾ ਨਹੀਂ ਹੁੰਦਾ ਉਦੋਂ ਤੱਕ ਦੂਜੇ ਵਰਗ ਵੀ ਉਹਨੂੰ ਸਪੋਰਟ ਨਹੀਂ ਕਰਦੇ। ਉਹ ਕਹੀ ਜਾਂਦੇ ਨੇ ਕਿ ਇਹਦਾ ਆਪਸ 'ਚ ਜੀ ਪਾਟੋ ਧਾੜ ਹੋਏ ਬੈਠੇ ਨੇ, ਮਜ਼ਦੂਰ ਉਹਦੇ ਨਾਲ ਨਹੀਂ ਲੱਗਦਾ, ਵਪਾਰੀ ਉਹਦੇ ਨਾਲ ਨਹੀਂ ਲੱਗਦਾ, ਮੁਲਾਜ਼ਮ ਕਾਰਖਾਨੇਦਾਰ ਉਹਦੇ ਨਾਲ ਨਹੀਂ ਲੱਗਦਾ।
ਜੀ।
ਹੁਣ ਆਪਾਂ ਨੇ ਦੇਖਿਆ ਹੀ ਹੈ ਨਾ, ਸ਼ੰਭੂ ਤੇ ਖਨੌਰੀ ਤੇ 11 ਮਹੀਨੇ ਹੋਣ ਵਾਲੇ ਨੇ ਮੋਰਚੇ ਲੱਗੇ ਨੂੰ, ਫਰਵਰੀ 'ਚ ਲੱਗੇ ਸੀ ਮੋਰਚੇ ਜਿਹੜੇ ਚੱਲੇ ਨੇ, ਦੋਵੇਂ ਥਾਵਾਂ ਤੇ ਲੱਗੇ ਨੇ, ਤੇ ਉਹਦਾ ਰਿਜ਼ਲਟ ਕੀ ਹੈ ਹਾਲੇ ਤੱਕ?
ਬਿਲਕੁਲ ਜੀ। ਜੀ।
ਕਿੰਨੇ ਉੱਥੇ ਜਿਹੜੇ ਹੈਗੇ ਨੇ ਜੋ ਆ ਕਿਸੇ ਦੀ ਅੱਖ ਚਲੀ ਗਈ ਜਦੋਂ ਅਥਰੂ ਗੈਸ ਦੇ ਗੋਲੇ ਵਰਾਂਦੇ ਨੇ ਹਰਿਆਣਾ ਪੁਲਿਸ ਵਾਲੇ, ਕਿਸੇ ਦਾ ਕੋਈ ਹੋਰ ਨੁਕਸਾਨ ਹੋ ਗਿਆ, ਸੱਟਾਂ ਲੱਗਦੀਆਂ ਨੇ, ਕਿੰਨੇ ਕਿਸਾਨ ਉੱਥੇ ਮੋਰਚਿਆਂ 'ਚ ਜਦੋਂ ਫਿਰ ਕੋਈ ਨਹੀਂ ਪ੍ਰਾਪਤੀ ਹੁੰਦੀ ਤਾਂ ਕਈ ਵਾਰੀ ਬੰਦਾ ਮਰਨ ਦਾ ਰਾਹ ਅਪਣਾ ਲੈਂਦਾ ਹੈ ਤੇ ਮਾਨਸਿਕ ਤੌਰ ਤੇ ਜਿਹੜਾ ਆਪਣਾ ਤਵਾਜ਼ਨ ਖੋ ਕੇ ਕਿੰਨੇ ਕਿਸਾਨ ਖੁਦਕੁਸ਼ੀ ਕਰ ਗਏ।
ਬਿਲਕੁਲ।
ਕੱਲ੍ਹ ਵੀ ਇੱਕ ਕਿਸਾਨ ਨੇ ਖੁਦਕੁਸ਼ੀ ਕੀਤੀ ਹੈ ਤੇ ਉਹਨੇ ਲਿਖਿਆ ਵੀ ਹੈ ਬਕਾਇਦਾ ਜਿਹੜੇ ਰੇਸ਼ਮ ਸਿੰਘ ਨਾਂ ਦੇ ਕਿਸਾਨ ਨੇ ਖੁਦਕੁਸ਼ੀ ਕੀਤੀ ਹੈ ਕਿ ਕੋਈ ਸਾਡੀ ਗੱਲ ਨਹੀਂ ਸੁਣ ਰਿਹਾ, ਇਸ ਕਰਕੇ ਸਾਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਹੋਣਾ ਪੈ ਰਿਹਾ।
ਜੀ।
ਤੇ ਜਦੋਂ ਇਹ ਧਿਰਾਂ ਇਕੱਠੀਆਂ ਹੋਣਗੀਆਂ ਨਾ ਜੀ, ਫਿਰ ਗੱਲ ਸੁਣੀ ਜਾਊਗੀ।
ਬਿਲਕੁਲ ਜੀ।
ਜਦੋਂ ਏਕਤਾ ਹੋਊਗੀ। ਹੁਣ ਸੰਯੁਕਤ ਕਿਸਾਨ ਮੋਰਚਾ ਜਿਹੜੇ ਚੱਲ ਰਹੇ ਨੇ ਸ਼ੰਭੂ ਤੇ ਖਨੌਰੀ, ਇਹਨਾਂ ਤੋਂ ਬਾਹਰ ਹੈ। ਉੱਥੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਹੈਗਾ ਉਹ ਚਲਾ ਰਹੇ ਨੇ ਨਾ ਉਸ ਨੂੰ ਸਾਰਿਆਂ ਨੂੰ।
ਜੀ।
ਸੋ ਕੱਲ੍ਹ ਬਹੁਤ ਵੱਡਾ ਜਿਹੜਾ ਇਕੱਠ ਹੋਇਆ ਮੋਗੇ ਦੀ ਧਰਤੀ ਤੇ, ਉਹਨੇ ਜਿੱਥੇ 24 ਤੇ 25 ਨੂੰ ਮੀਟਿੰਗ ਦਿੱਲੀ ਬੁਲਾਈ ਹੈ ਅਗਲੀ ਰਣਨੀਤੀ ਲਈ, ਉੱਥੇ ਉਹਨਾਂ ਨੇ ਏਕਤਾ ਦੀ ਗੱਲ ਵੀ ਕੀਤੀ ਹੈ। ਤੇ ਇਸੇ ਕਰਕੇ ਅੱਜ ਜਿਹੜੇ ਹੈਗੇ ਨੇ, ਇੱਕ ਤਾਂ ਉਹਨਾਂ ਦੇ 6 ਮੈਂਬਰ ਜਿਹੜੇ ਵੱਡੇ ਨੇ, ਜਿਵੇਂ ਜਿਨ੍ਹਾਂ 'ਚ ਰਕੇਸ਼ ਟਿਕੈਤ ਹੈ, ਬਲਵੀਰ ਸਿੰਘ ਰਾਜੇਵਾਲ ਨੇ, ਡਾਕਟਰ ਦਰਸ਼ਨਪਾਲ ਨੇ, ਇਹ ਜਿਹੜੇ ਸਾਰੇ ਨੇ, ਜੋਗਿੰਦਰ ਸਿੰਘ ਅਬਰਾਹਾਂ, ਹਰਮਿੰਦਰ ਸਿੰਘ ਪਟਿਆਲਾ, ਇਹ ਸਾਰੇ ਜਿਹੜੇ ਹੈਗੇ ਨੇ ਅੱਜ ਜਾ ਰਹੇ ਨੇ ਖਨੌਰੀ ਤੇ ਸ਼ੰਭੂ, 101 ਕਿਸਾਨਾਂ ਨੂੰ ਨਾਲ ਲੈ ਕੇ ਜਾ ਰਹੇ ਨੇ।
ਬਿਲਕੁਲ ਜੀ।
ਤੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੇ ਵੱਡੇ ਆਗੂ ਜਾ ਰਹੇ ਨੇ, ਮੈਨੂੰ ਲੱਗਦਾ ਫਿਰ ਜਿਹੜੇ ਦੂਜੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਿਹੜੇ ਖਨੌਰੀ ਤੇ ਸ਼ੰਭੂ ਮੋਰਚੇ ਚਲਾ ਰਹੇ ਨੇ, ਉਹਨਾਂ ਨੂੰ ਚਾਹੀਦਾ ਕਿ ਜਦੋਂ ਇਹ ਹੱਥ ਵਧਾ ਰਹੇ ਨੇ ਤੁਹਾਡੇ ਵੱਲ ਤਾਂ ਜ਼ਰੂਰ ਹੱਥ ਨਾਲ ਹੱਥ ਮਿਲਾਉਣ।
ਜੀ।
ਜਦੋਂ ਹੱਥ ਨਾਲ ਹੱਥ ਮਿਲੇਗਾ, ਏਕਤਾ ਹੋਏਗੀ, ਤਾਂ ਫਿਰ ਇਹ ਜਿਹੜੇ ਮੋਰਚਿਆਂ 'ਚ ਇਹਨਾਂ 'ਚ ਨਵੀਂ ਜਾਨ ਆਏਗੀ। ਫਿਰ ਕਿਸਾਨ ਸ਼ੰਭੂ ਤੇ ਖਨੌਰੀ ਬਾਰਡਰਾਂ ਵੱਲ ਵੀ ਜਾਊਗਾ, ਫਿਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਵੀ ਨਹੀਂ ਕੋਈ ਰੋਕ ਪਾਊਗਾ ਜਦੋਂ ਕਿਸਾਨ ਇਕੱਠੇ ਹੋ ਗਏ। ਪਹਿਲਾਂ ਦੇਖਿਆ ਨਾ ਆਪਾਂ, ਜਦੋਂ ਰੋਕਾਂ ਲੱਗੀਆਂ ਸੀ, ਸਾਰੀਆਂ ਰੋਕਾਂ ਤੋੜ ਕੇ ਦਿੱਲੀ ਪਹੁੰਚੇ ਸੀ। ਤੇ ਅੱਜ ਵੀ ਕੋਈ ਰੋਕਾਂ ਜਦੋਂ ਕਾਫਲੇ ਤੁਰਦੇ ਨੇ, ਫਿਰ ਰੋਕਾਂ ਉਹਨਾਂ ਦਾ ਰਾਹ ਨਹੀਂ ਰੋਕ ਸਕਦੀਆਂ, ਫਿਰ ਉਹ ਰੋਕਾਂ ਨੂੰ ਤੋੜ ਮਰੋੜ ਕੇ ਚਲੇ ਜਾਂਦੇ ਨੇ, ਭਾਵੇਂ ਜਿਵੇਂ ਮਰਜ਼ੀ ਜਾਣ।
ਜੀ।
ਇਸ ਕਰਕੇ ਜਿਹੜਾ ਅੱਜ ਜਾ ਰਹੇ ਨੇ ਤੇ 15 ਜਨਵਰੀ ਨੂੰ ਇਹਨਾਂ ਨੇ ਪਟਿਆਲੇ ਦੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ 'ਚ ਇੱਕ ਸਾਂਝੀ ਮੀਟਿੰਗ ਲਈ ਵੀ ਸੱਦਾ ਦੇਣ ਜਾਣਾ ਹੈ ਉਹਨਾਂ ਨੂੰ।
ਜੀ।
ਕਿਉਂਕਿ ਦੇਖੋ 46ਵਾਂ ਦਿਨ ਅੱਜ ਹੋ ਗਿਆ ਮਨਦੀਪ ਜੀ ਜਗਜੀਤ ਸਿੰਘ ਡੱਲੇਵਾਲ ਨੂੰ, ਉਹਨਾਂ ਦੀ ਸਿਹਤ ਬਹੁਤ ਚਿੰਤਾਜਨਕ ਬਣੀ ਹੋਈ ਹੈ। ਹੁਣ ਤਾਂ ਮੁਲਾਕਾਤਾਂ ਵੀ ਬੰਦ ਹੋ ਗਈਆਂ ਉਹਨਾਂ ਨਾਲ। ਸਰਕਾਰੀ ਕਰਮਚਾਰੀ ਅਧਿਕਾਰੀ ਜ਼ਰੂਰ ਉੱਥੇ ਜਾ ਜਾ ਕੇ ਮਾੜਾ ਮੋਟਾ ਉਹਨਾਂ ਨੂੰ ਪਰੋਲਦੇ ਨੇ, ਪਰੋਸਦੇ ਨੇ ਕਿ ਤੁਸੀਂ ਮੰਨ ਲਓ, ਡਾਕਟਰੀ ਸਹੂਲਤ ਲੈ ਲਓ। ਸੁਪਰੀਮ ਕੋਰਟ ਵੀ ਚੁੱਪ ਕਰ ਗਈ। ਹਾਲਾਂਕਿ ਸੁਪਰੀਮ ਕੋਰਟ ਨੂੰ ਚਾਹੀਦਾ ਸੀ ਕਿ ਪੰਜਾਬ ਸਰਕਾਰ ਨੂੰ ਜਿੱਥੇ ਹਦਾਇਤਾਂ ਦੇ ਰਹੀ ਸੀ, ਉੱਥੇ ਦਿੱਲੀ ਨੂੰ ਵੀ ਦੇ ਦਿੰਦੀ ਕਿ ਭਾਈ ਜਗਜੀਤ ਸਿੰਘ ਡੱਲੇਵਾਲ ਕੋਈ ਆਪਣੀ ਨਿੱਜੀ ਲੜਾਈ ਤਾਂ ਲੜ ਨਹੀਂ ਰਹੇ, ਉਹ ਸਾਰੇ ਕਿਸਾਨਾਂ ਦੀ ਲੜਾਈ ਲੜ ਰਹੇ ਨੇ ਤੇ ਕੋਈ ਨਵੀਆਂ ਮੰਗਾਂ ਦੀ ਗੱਲ ਨਹੀਂ ਕਰ ਰਹੇ। ਮੰਗਾਂ ਤਾਂ ਉਹੀਓ ਨੇ ਜਿਹੜੀਆਂ ਪ੍ਰਧਾਨ ਮੰਤਰੀ ਨੇ ਪ੍ਰਵਾਨ ਕੀਤੀਆਂ ਹੋਈਆਂ ਨੇ। ਤੇ ਫਿਰ ਮਾਣਯੋਗ ਅਦਾਲਤ ਨੂੰ ਇਹ ਵੀ ਚਾਹੀਦਾ ਸੀ ਕਿ ਘੱਟੋ ਘੱਟ ਕੇਂਦਰ ਨੂੰ ਨਿਰਦੇਸ਼ ਦਿੰਦੇ। ਡੱਲੇਵਾਲ ਨੇ ਤਾਂ ਇੱਕ ਪਟੀਸ਼ਨ ਦਾਇਰ ਕਰਕੇ ਵੀ ਕਿਹਾ ਵੀ ਤੁਸੀਂ ਕੇਂਦਰ ਨੂੰ ਨਿਰਦੇਸ਼ ਦਿਓ ਕਿ ਜਿਹੜੀਆਂ ਮੰਗ ਪ੍ਰਵਾਨ ਕੀਤੀਆਂ ਮੰਗਾਂ ਨੇ ਪੂਰੀਆਂ ਕੀਤੀਆਂ ਜਾਣ। ਸੋ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਹੈ, 72, 71, 72 ਸਾਲ ਦੀ ਉਹਨਾਂ ਦੀ ਉਮਰ ਹੈ, 16-17 ਕਿਲੋ ਉਹਨਾਂ ਦਾ ਵਜ਼ਨ ਘਟ ਗਿਆ, ਕੈਂਸਰ ਦੇ ਰੋਗ ਤੋਂ ਪੀੜਤ ਨੇ। ਤੇ ਜਦੋਂ ਹੁਣ 46 ਦਿਨ ਤੋਂ ਕੋਈ ਬੰਦਾ ਕੁਝ ਖਾਂਦਾ ਨਹੀਂ ਤਾਂ ਸਰੀਰ ਦੇ ਕਿੰਨੇ ਅੰਗ ਜਿਹੜੇ ਜਵਾਬ ਦੇ ਜਾਂਦੇ ਨੇ, ਫਿਰ ਤੇ ਡਾਕਟਰ ਲਗਾਤਾਰ ਚਿੰਤਤ ਨੇ ਉਹਨਾਂ ਦੀ ਸਿਹਤ ਨੂੰ ਲੈ ਕੇ, ਤੇ ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ।
ਜੀ। ਬਿਲਕੁਲ।
ਪ੍ਰਧਾਨ ਮੰਤਰੀ ਜਾਂ ਅਮਿਤ ਸ਼ਾਹ ਗ੍ਰਹਿ ਮੰਤਰੀ, ਉਹਨਾਂ ਨੂੰ ਦਿਖ ਤਾਂ ਸਾਰਾ ਕੁਝ ਰਿਹਾ ਹੈ ਨਾ, ਇਹ ਤਾਂ ਨਹੀਂ ਵੀ ਉਹਨਾਂ ਨੂੰ ਕੁਝ ਨਾ ਨਜ਼ਰ ਆਉਂਦਾ ਹੋਵੇ ਵੀ ਜਗਜੀਤ ਸਿੰਘ ਡੱਲੇਵਾਲ ਮਰਨ ਵਰਤੇ ਨੇ।
ਜੀ।
ਪਰ ਇੱਥੇ ਕਿਤੇ ਨਾ ਕਿਤੇ ਨਾ ਜਿਹੜੀ ਪੰਜਾਬ ਸਰਕਾਰ ਦੀ ਜਵਾਬਦੇਹੀ ਇਹ ਬਣਦੀ ਹੈ ਮਨਦੀਪ ਜੀ ਕਿ ਪੰਜਾਬ ਸਰਕਾਰ ਦੇਖੋ, bhagwant mann ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਕੋਲੇ ਆਸਟ੍ਰੇਲੀਆ ਜਾ ਕੇ ਮੈਚ ਦੇਖਣ ਦਾ ਸਮਾਂ ਹੈਗਾ, ਉਹਨਾਂ ਕੋਲੇ ਆਲੇ ਦੁਆਲੇ ਹੋਰ ਪ੍ਰਚਾਰ ਕਰਨ ਦਾ ਸਮਾਂ ਹੈਗਾ, ਪਰ ਹਾਲੇ ਤੱਕ ਉਹਨਾਂ ਨੂੰ ਖਨੌਰੀ ਢਾਬੀ ਗੁੱਜਰਾਂ ਜਿਹੜਾ ਬਾਰਡਰ ਹੈ ਉਹਦਾ ਰਾਹ ਨਹੀਂ ਲੱਭਿਆ।
ਜੀ। ਹੂੰ।
ਹਾਲੇ ਤੱਕ ਉਹ ਜਗਜੀਤ ਸਿੰਘ ਡੱਲੇਵਾਲ ਨੂੰ ਮਿਲਣ ਨਹੀਂ ਗਏ, ਹਾਲਾਂਕਿ ਫੋਨ ਤੇ ਜ਼ਰੂਰ ਉਹਨਾਂ ਨੇ ਇੱਕ ਦਿਨ ਗੱਲ ਕੀਤੀ, ਤੇ ਨਾ ਹੀ ਉਹ ਦਿੱਲੀ ਦਰਬਾਰ ਤੱਕ ਪਹੁੰਚੇ ਨੇ।
ਬਿਲਕੁਲ। ਜੀ।
ਦੇਖੋ ਪੰਜਾਬ ਸਰਕਾਰ ਦਾ ਫਰਜ਼ ਇਹ ਤਾਂ ਬਣਦਾ ਹੈ ਨਾ, ਜੇ ਨਹੀਂ ਕੋਈ ਮੰਨ ਰਿਹਾ ਤੁਹਾਡੀ ਗੱਲ ਤਾਂ ਘੱਟੋ ਘੱਟ ਤੁਸੀਂ ਵਾਪਸ ਲੈ ਕੇ ਪ੍ਰਧਾਨ ਮੰਤਰੀ ਨੂੰ, ਤੁਸੀਂ ਗ੍ਰਹਿ ਮੰਤਰੀ ਨੂੰ, ਤੁਸੀਂ ਰਾਸ਼ਟਰਪਤੀ ਨੂੰ ਪੰਜਾਬ ਸਰਕਾਰ ਵੱਲੋਂ ਮਿਲ ਸਕਦੇ ਹੋ ਕਿ ਭਾਈ ਡੱਲੇਵਾਲ ਦੀ ਹਾਲਤ ਨਾਜ਼ੁਕ ਹੈ, ਉਹਨੂੰ ਬਚਾਓ।
ਜੀ।
ਜੇ ਡੱਲੇਵਾਲ ਨੂੰ ਰੱਬ ਨਾ ਕਰੇ ਕੁਝ ਹੁੰਦਾ ਤਾਂ ਪੰਜਾਬ ਤਾਂ ਸਰਹੱਦੀ ਸੂਬਾ ਹੈ, ਪਹਿਲਾਂ ਹੀ ਇੱਥੇ ਜਿਹੜੀਆਂ ਵਿਦੇਸ਼ੀ ਤਾਕਤਾਂ ਨੇ ਤਾਕਤ ਰਹਿੰਦੀਆਂ ਨੇ ਮਾਹੌਲ ਖਰਾਬ ਕਰਨ ਲਈ, ਤੇ ਫਿਰ ਹੋਰ ਜ਼ਿਆਦਾ ਮਾਹੌਲ ਖਰਾਬ ਹੋਊਗਾ ਇਸ ਕਰਕੇ। ਤੇ ਦੇਖੋ ਦੇਸ਼ ਦੇ ਰਾਸ਼ਟਰਪਤੀ ਨੂੰ ਵੀ ਚਾਹੀਦਾ ਕਿ ਸੰਯੁਕਤ ਕਿਸਾਨ ਮੋਰਚੇ ਨੇ ਉਹਨਾਂ ਤੋਂ ਟਾਈਮ ਮੰਗਿਆ ਸੀ ਮਿਲਣ ਦਾ, ਉਹਨਾਂ ਨੂੰ ਸਮਾਂ ਦਿੱਤਾ ਨਹੀਂ ਗਿਆ, ਜਵਾਬ ਦਿੱਤਾ ਕਿ ਸਮਾਂ ਨਹੀਂ ਹੈ।
ਜੀ।
ਅੱਜ ਹਾਲਾਤ ਇਹ ਹੈ ਕਿ ਜਿਹੜੇ ਸਾਡੇ ਹੁਕਮਰਾਨ ਨੇ, ਸਾਡੇ ਰਾਸ਼ਟਰਪਤੀ ਰਾਸ਼ਟਰ ਦੇ ਪਿਤਾ ਨੇ, ਸਾਡੇ ਦੇਸ਼ ਦੇ ਪਿਤਾ ਨੇ ਇੱਕ ਕਿਸਮ ਦੇ, ਤੇ ਉਹਨਾਂ ਕੋਲ ਇੱਕ ਦੇਸ਼ ਦੇ ਅੰਨਦਾਤੇ ਨੂੰ ਮਿਲਣ ਦਾ ਸਮਾਂ ਨਹੀਂ ਹੈ।
ਹੂੰ।
ਇਹ ਬਹੁਤ ਮੰਦਭਾਗੀ ਗੱਲ ਹੈ। ਸਰਕਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਤੇ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਲਈ ਜਿੱਥੇ ਏਕਤਾ ਬਹੁਤ ਜ਼ਰੂਰੀ ਹੈ, ਤੇ ਅੱਜ ਚਾਹੀਦਾ ਗੈਰ ਸਿਆਸੀ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਕਿ ਜਿਹੜੇ ਬਹੁਤ ਵੱਡੇ ਆਗੂ ਜਿਹੜੇ 6 ਜਾ ਰਹੇ ਨੇ ਅੱਜ 101 ਕਿਸਾਨਾਂ ਦੇ ਜਥੇ ਨਾਲ ਮੋਗੇ ਤੋਂ ਜਾਣਗੇ, ਉਹ ਖਨੌਰੀ ਬਾਰਡਰ ਤੇ ਵੀ ਜਾਣਗੇ, ਸੰਭੂ ਤੇ ਵੀ ਜਾਣਗੇ, ਕਿ ਉਹਨਾਂ ਨੂੰ ਗਲ ਨਾਲ ਲਾਣ ਤੇ ਉਹਨਾਂ ਨੂੰ ਕਹਿ ਦੇਣ ਕਿ ਲੋ ਭਾਈ ਤੁਹਾਡੇ ਸਪੁਰਦ ਕਰਦੇ ਆ, ਤੁਸੀਂ ਜਿਵੇਂ ਮਰਜ਼ੀ ਚਲਾਓ।
ਜੀ।
ਪਹਿਲਾਂ ਵੀ ਸੰਯੁਕਤ ਕਿਸਾਨ ਮੋਰਚਾ ਵੱਡੀ ਲੜਾਈ ਜਿੱਤ ਕੇ ਆਇਆ, ਤੇ ਮੈਨੂੰ ਲੱਗਦਾ ਇਹਨਾਂ ਮੋਰਚੇ ਜਿਹੜੇ ਚਲਾ ਰਹੇ ਨੇ ਸੰਭੂ ਤੇ ਖਨੌਰੀ, ਇਹਨਾਂ ਨੂੰ ਚਾਹੀਦਾ ਹੈ ਕਿ ਇਹ ਮੋਰਚੇ ਵੀ ਉਹਨਾਂ ਦੇ ਹਵਾਲੇ ਕਰ ਦੇਣ, ਜਿਵੇਂ ਮਰਜ਼ੀ ਕਰਨ। ਇਹਦੇ ਨਾਲ ਜਿੱਥੇ ਡੱਲੇਵਾਲ ਸਾਹਿਬ ਨੂੰ ਹੌਸਲਾ ਮਿਲੂਗਾ, ਜਿੱਥੇ ਉਹਨਾਂ ਦੀ ਜਾਨ ਬਚਾਉਣ ਲਈ ਹੋਰ ਤਰੱਦਦ ਵੱਧ ਤੇ ਵੱਡੇ ਤਰੀਕੇ ਨਾਲ ਕੀਤਾ ਜਾ ਸਕੇਗਾ, ਉੱਥੇ ਨਾਲ ਦੀ ਨਾਲ ਸਮੁੱਚੇ ਕਿਸਾਨ ਸੰਘਰਸ਼ ਨੂੰ, ਕਿਉਂਕਿ ਬਹੁਤ ਵੱਡੀਆਂ ਚੁਣੌਤੀਆਂ ਨੇ ਕਿਸਾਨੀ ਖੇਤ ਤੇ ਖੇਤੀ ਨੂੰ ਬਚਾਉਣ ਲਈ, ਆਪਣੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਲਈ ਕਿਸਾਨਾਂ ਲਈ ਬਹੁਤ ਚੁਣੌਤੀਆਂ ਨੇ, ਤੇ ਉਹਨਾਂ ਨੂੰ ਵੀ ਜਦੋਂ ਇਕੱਠੇ ਹੋਣਗੇ ਤਾਂ ਜ਼ਰੂਰ ਨਵਾਂ ਹੁਲਾਰਾ ਮਿਲੇਗਾ, ਨਵਾਂ ਸੰਘਰਸ਼ ਦੀ ਨਵੀਂ ਰੂਪ ਰੇਖਾ ਉਲੀਕੀ ਜਾਏਗੀ, ਨਵੇਂ ਰਾਹ ਲੱਭਣਗੇ।
ਜੀ।
ਤੇ ਫਿਰ ਜਿਹੜੇ ਹਾਕਮ ਨੇ ਉਹਨਾਂ ਜਿਹੜੇ ਹੁਣ ਤੱਕ ਅੱਖਾਂ ਤੋਂ ਅੰਨੇ ਤੇ ਕੰਨਾਂ ਤੋਂ ਕਾਣੇ ਬੋਲੇ ਹੋਏ ਬੈਠੇ ਨੇ, ਨਹੀਂ ਉਹਨਾਂ ਦੀ ਨੀਂਦ ਖੁੱਲ ਰਹੀ ਕੁੰਭਕਰਨੀ, ਮੈਨੂੰ ਲੱਗਦਾ ਫਿਰ ਉਹ ਵੀ ਜਾਗਣਗੇ ਜਦੋਂ ਕਿਸਾਨ ਇਕਜੁੱਟ ਹੋਣਗੇ, ਤਾਂ ਉਹਨਾਂ ਨੂੰ ਫਿਰ ਉਹ ਸਿੰਘੂ ਤੇ ਟਿੱਕਰੀ ਦੇ ਜਿਹੜੇ ਮੋਰਚੇ ਨੇ ਉਹਨਾਂ ਦੀ ਜ਼ਰੂਰ ਯਾਦ ਆ ਜਾਊਗੀ, ਤੇ ਕਿਸਾਨ ਦੀ ਉਹ ਗੱਲ ਫਿਰ ਕਿਸਾਨ ਨਾਲ ਗੱਲ ਕਰਨ ਲਈ ਜ਼ਰੂਰ ਮਜਬੂਰ ਹੋਣਗੇ।
ਜੀ ਬਿਲਕੁਲ ਜੀ, ਚੀਮਾ ਸਾਹਿਬ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਦਰਸ਼ਕਾਂ ਨਾਲ ਸਾਂਝੇ ਕੀਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਧੰਨਵਾਦ।